ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਹੋਇਆ ਤੁਹਾਡਾ ਆਪਣਾ CT LIVE CHANNEL, ਜਿਸ ਤੋਂ ਮੈਂ ਤੁਹਾਡੀ ਆਪਣੀ ਅਨੂ ਕੌਰ। ਅੱਜ ਆਪਾਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਉਸ ਪਿੰਡ ਦੇ ਸਾਬਕਾ ਸਰਪੰਚ ਦੇ ਨਾਲ, ਜਿਸ ਪਿੰਡ ਵਿੱਚੋਂ bharat mala project ਤਹਿਤ ਧਰਨਾ ਸ਼ੁਰੂ ਹੋਇਆ ਤੇ ਧਰਨਾ ਸ਼ੁਰੂ ਹੋਣ ਤੋਂ ਬਾਅਦ ਅੱਜ ਜੇਕਰ ਗੱਲ ਕਰੀਏ ਇਸ ਪਿੰਡ ਦੀ, ਤਾਂ ਇਹਨਾਂ ਨੇ ਆਪਣੇ ਧਰਨੇ ਦਾ ਰਿਜ਼ਲਟ, ਕਹਿਣ ਤੋਂ ਭਾਵ ਆਪਣੇ ਧਰਨੇ ਦੀ ਫਤਿਹ ਕਰ ਲਈ ਹੈ। ਜੀ ਹਾਂ, ਹਲਕਾ ਗਿੱਲ ਦਾ ਪਿੰਡ ਕੋਟ ਆਗਾ ਤੇ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਇੱਥੋਂ ਦੇ ਸਾਬਕਾ ਸਰਪੰਚ। ਪਰ ਸਭ ਤੋਂ ਜਿਹੜਾ ਮੇਨ ਆਪਾਂ ਗੱਲ ਕਰਾਂਗੇ ਇਹਨਾਂ ਦੀ ਸ਼ਖਸੀਅਤ ਦੇ ਰਿਗਾਰਡਿੰਗ ਕਿ ਅੱਜ ਦੇ ਸਮੇਂ ਇਹ ਉਹ ਕਿਸਾਨ ਆਗੂ ਨੇ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਸਰਦਾਰ jagjit singh dallewal ਜੀ ਦੀ ਨਿਗਰਾਨੀ ਦੇ ਵਿੱਚ ਸਾਬਕਾ ਸਰਪੰਚ ਤੇ ਪਿੰਡ ਕੋਟ ਆਗਾ ਤੋਂ ਜਥੇਬੰਦੀ ਦੇ ਆਗੂ ਸਰਦਾਰ ਜਸਵੀਰ ਸਿੰਘ ਜੀ ਦੇ ਨਾਲ ਗੱਲ ਕਰਦੇ ਹਾਂ ਕਿ ਪਿੰਡ ਕੋਟ ਆਗਾ ਦੇ ਜਿਹੜੀ ਜ਼ਮੀਨ ਰਿਕੁਆਇਰ ਸਰਕਾਰ ਜ਼ਬਰਦਸਤੀ ਕਰ ਰਹੀ ਸੀ, ਉਸ ਦੀ ਫਤਿਹ ਕਿਸ ਤਰ੍ਹਾਂ ਹੋਈ ਹੈ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਕਿ ਕੋਟ ਆਗਾ ਵਾਲਿਆਂ ਨੇ ਆਪਣੇ ਧਰਨੇ ਦੀ ਜਿਹੜੀ ਹੈ ਫਤਿਹ ਕਰ ਲਈ ਹੈ।
ਤੁਹਾਨੂੰ ਵੀ ਮੁਬਾਰਕਾਂ ਜੀ, ਤੁਸੀਂ ਵੀ ਬਹੁਤ ਸਹਿਯੋਗ ਦਿੱਤਾ ਇਹ ਕੰਮ ਦੇ।
ਜੀ, thank you ਵੈਰੀ ਮਚ ਜੀ। ਤੇ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਤੁਹਾਡੇ ਪਿੰਡ ਕੋਟ ਆਗਾ ਤੋਂ ਜਿਹੜਾ ਧਰਨਾ ਸ਼ੁਰੂ ਹੋਇਆ ਸੀ, ਕਿੰਨੇ ਪਰਿਵਾਰ ਸੀ ਤੁਹਾਡੇ ਪਿੰਡ ਦੇ ਜਿਨ੍ਹਾਂ ਦੀ ਜ਼ਮੀਨ ਕੋਟ ਆਗਾ ਦੇ ਵਸਨੀਕਾਂ ਦੀ ਰਿਕੁਆਇਰ ਹੋ ਰਹੀ ਸੀ?
ਚਾਰ ਪੰਜ ਪਰਿਵਾਰ ਸੀਗੇ ਜੀ ਉਹ, ਤੇ ਜਿਨ੍ਹਾਂ ਦੀ ਇਹਦੇ ਵਿੱਚ ਜ਼ਮੀਨ ਆਉਂਦੀ ਸੀਗੀ।
ਜੀ।
ਸਭ ਤੋਂ ਪਹਿਲਾਂ ਸਾਨੂੰ ਬੜੇ ਘੱਟ ਰੇਟ ਤੇ ਉਹ ਅਕਵਾਇਰ ਕਰਨ ਲੱਗੇ ਸੀਗੇ, ਜਿਹਦੇ ਵਿੱਚ ਨਾਲ ਪੰਚਾਇਤ ਦੀ ਵੀ 3.5 ਕਿੱਲੇ ਜ਼ਮੀਨ ਆਉਂਦੀ ਸੀ।
ਜੀ।
ਤੇ ਫਿਰ ਉਹ ਜਦੋਂ ਉਹ ਰੇਟ ਮਨਜ਼ੂਰ ਨਾ ਕੀਤਾ ਤਾਂ ਧੱਕੇ ਨਾਲ ਉਹਨਾਂ ਨੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਵੀ ਕੋਸ਼ਿਸ਼ ਕੀਤੀ।
ਜੀ। ਜੀ।
ਤੇ ਉਸ ਤੋਂ ਬਾਅਦ 'ਚ ਫਿਰ ਅਸੀਂ ਉਗਰਾਹਾਂ ਜਥੇਬੰਦੀ ਦੇ ਨਾਲ ਜੁੜੇ ਹੋਏ ਸੀਗੇ।
ਹੂੰ।
ਸੋ ਉਹਨਾਂ ਨੇ ਸਾਡੇ ਪਿੰਡ ਆ ਕੇ ਸਾਨੂੰ ਬੜਾ ਭਰੋਸਾ ਦਿੱਤਾ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਆਪਣੀ ਲੜਾਈ ਆਪ ਖੁਦ ਤਕੜੇ ਹੋ ਕੇ ਲੜ ਰਹੇ ਹੋ ਪਹਿਲਾਂ ਵੀ, ਵੀ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ।
ਜੀ। ਜੀ।
ਤਾਂ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਉਹਨਾਂ ਦਾ ਜਿਹੜਾ ਕੀਤਾ ਹੋਇਆ ਕਬਜ਼ਾ ਸੀ ਵਾਪਸ ਸਾਨੂੰ ਦਵਾਇਆ।
ਜੀ।
ਅਸੀਂ ਉਸ ਜਥੇਬੰਦੀ ਦਾ ਬੜਾ ਧੰਨਵਾਦ ਕਰਦੇ ਹਾਂ।
ਤੁਸੀਂ ਆਪਣੇ ਸ਼ਬਦਾਂ ਵਿੱਚ ਹੀ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਕੋਟ ਆਗਾ ਦੇ ਵਿੱਚ ਜਦੋਂ ਇੱਥੇ ਪ੍ਰਸ਼ਾਸਨ ਕਬਜ਼ਾ ਕਰਨ ਆ ਰਿਹਾ ਸੀ, ਮਸ਼ੀਨਾਂ ਚਲਾ ਰਿਹਾ ਸੀ, ਤਾਂ ਉਦੋਂ ਪ੍ਰਧਾਨ joginder singh ugrahan ਸੀ ਜਿਸਨੇ ਇੱਥੇ ਝੋਨਾ ਦੁਬਾਰਾ ਬੀਜਿਆ ਸੀ।
ਹਾਂਜੀ ਹਾਂਜੀ,
ਬੇਸ਼ੱਕ ਦੀ ਅੱਜ ਤੁਸੀਂ ਡੱਲੇਵਾਲ ਜੀ ਦੀ ਜਥੇਬੰਦੀ ਨਾਲ ਹੋ ਤੇ ਕਿਤੇ ਨਾ ਕਿਤੇ ਜਾ ਕੇ ਮੁਬਾਰਕਾਂ ਦੇ ਭਾਗੀਦਾਰ ਸਰਦਾਰ joginder singh ugrahan ਵੀ ਬਣ।
ਉਹ ਵੀ ਬਣਦੇ ਆ ਜੀ, ਕਿਉਂਕਿ ਸ਼ੁਰੂਆਤ ਜਿਹੜੀ ਹੋਈ ਸੀ ਉਹਨਾਂ ਨੇ ਹੋਈ ਸੀ।
ਜੀ।
ਜਿਹੜੇ ਲੋਕਾਂ ਦੇ ਹੌਸਲੇ ਪਸਤ ਹੋ ਚੁੱਕੇ ਸੀਗੇ ਕਿ ਹੁਣ ਤਾਂ ਸਰਕਾਰ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰ ਲਿਆ, ਵੀ ਸ਼ਾਇਦ ਹੁਣ ਸਾਡੇ ਕੋਈ ਰਾਹ ਨਹੀਂ ਬਚਿਆ, ਤਾਂ ਉਹ ਹੌਸਲੇ ਬੁਲੰਦ ਉਹਨਾਂ ਨੇ ਕੀਤੇ ਆ।
ਜੀ। ਜੀ।
ਸਾਨੂੰ ਸਾਡੀ ਪਿੱਠ ਥਾਪੜੀ ਆ ਵੀ ਤੁਸੀਂ ਤਕੜੇ ਹੋ ਕੇ ਚੱਲੋ, ਵੀ ਤੁਹਾਡੀਆਂ ਜ਼ਮੀਨਾਂ ਨੂੰ ਲੁੱਟ ਦੇ ਭਾਅ ਅਸੀਂ ਨਹੀਂ ਜਾਣ ਦੇਵਾਂਗੇ, ਤੁਹਾਨੂੰ ਵਾਜਬ ਰੇਟ ਦਵਾ ਕੇ ਰਹਾਂਗੇ ਜੇ ਤੁਸੀਂ ਤਕੜੇ ਹੋ ਕੇ ਲੜੋ।
ਜੀ। ਜੀ। ਜੀ।
ਔਰ ਉਹਨਾਂ ਨੇ ਨਿਭਾਈ ਵੀ ਆ। ਉਦੋਂ ਬਾਅਦ ਚਲੋ ਕਈ ਤਰ੍ਹਾਂ ਦੇ ਕੋਈ ਮਤਭੇਦ ਹੋ ਜਾਂਦੇ ਆ, ਉਦੋਂ ਬਾਅਦ ਚ
ਜੀ।
ਹੂੰ।
ਸਾਡਾ ਸਿੱਧੂਪੁਰ ਜਥੇਬੰਦੀ ਨੇ ਵੀ ਸਹਿਯੋਗ ਦਿੱਤਾ, ਉਹ ਵੀ ਅੱਜ ਤੱਕ ਉਹ ਵੀ ਨਾਲ ਸਹਿਯੋਗ ਕਰਦੇ ਰਹੇ,
ਜੀ, ਉਗਰਾਹਾਂ ਜੀ ਕਰ ਰਹੇ ਨੇ।
ਉਗਰਾਹਾਂ ਕਰ ਰਹੇ।
ਤੇ ਹੁਣ ਇਹ ਵੀ ਚਾਨਣਾ ਪਾ ਦਿਓ ਕਿ ਪਿੰਡ ਕੋਟ ਆਗਾ ਦੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈ ਸਰਕਾਰ ਰਿਕੁਆਇਰ ਕਰ ਰਹੀ ਸੀ, ਪਰ ਅੱਜ ਉਹ ਪਰਿਵਾਰਾਂ ਨੇ ਫਤਿਹ ਕਰ ਲਈ ਹੈ ਜਥੇਬੰਦੀਆਂ ਦੇ ਸਹਿਯੋਗ ਨਾਲ।
ਹਾਂਜੀ, 5-6 ਪਰਿਵਾਰ ਸੀਗੇ ਜਿਨ੍ਹਾਂ ਚੋਂ ਪਰਮਜੀਤ ਸਿੰਘ ਕੋਟਾਗਾ ਸਾਬਕਾ ਸਰਪੰਚ ਨੇ ਉਹ ਵੀ, ਔਰ ਉਹਨਾਂ ਨੇ ਬਿਕਰਜੀਤ ਸਿੰਘ ਕਾਲਖ ਦੇ ਨਾਲ ਰਲ ਕੇ ਹੱਦ ਤੋਂ ਜ਼ਿਆਦਾ ਮਿਹਨਤ ਕੀਤੀ ਆ ਔਰ ਉਹਨਾਂ ਦੀ ਮਿਹਨਤ ਅੱਜ ਰੰਗ ਲਿਆਈ, ਜਿਹੜਾ ਕਿ ਲਗਭਗ ਦੁੱਗਣੇ ਦੇ ਕਰੀਬ ਹੀ ਸਾਨੂੰ ਰੇਟ ਮਿਲ ਰਿਹਾ।
ਜੀ। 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 ਜੀ।
ਜਿਹੜਾ ਕਿ ਪਹਿਲਾਂ 50 ਲੱਖ ਰੁਪਈਆ ਰੱਖਿਆ ਸੀ, ਅੱਜ ਸਾਡਾ 85,10,000 ਰੁਪਈਏ ਤੇ ਗੱਲ ਫਾਈਨਲ ਹੋ ਗਈ।
ਜੀ।
ਉਹ ਉਹਨਾਂ ਦੀ ਮਿਹਨਤ ਹੀ ਰੰਗ ਲਿਆਈ ਆ, ਨਾਲ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਅਸੀਂ ਇਹ ਮੁਕਾਮ ਤੇ ਪਹੁੰਚੇ ਹਾਂ।
ਜੀ। ਜੀ, ਤੇ ਇਹ ਵੀ ਚਾਨਣਾ ਪਾਓ ਕਿ ਕੀ ਇਹ ਰਕਮ ਜਿਹੜੀ ਸਿਲੈਕਟ ਹੋਈ ਹੈ ਪਿੰਡ ਕੋਟ ਆਗਾ ਦੇ ਹੀ ਕਿਸਾਨਾਂ ਲਈ ਹੈ ਜਾਂ ਨਾਲ ਲੱਗਦੇ ਹੋਰ ਪਿੰਡਾਂ ਦੇ ਲਈ ਵੀ?
ਇਹ ਜਿਹੜੇ SDM ਜਿਹੜੇ ਹਿਸਾਬ ਨਾਲ ਲੱਗਦੇ ਸੀਗੇ ਸਾਡੇ, ਜਿਵੇਂ ਕਾਲਖ, ਕੋਟਾਗਾ ਔਰ ਇਹ ਤੋਂ ਗਾਹਾਂ ਗੁੱਜਰਵਾਲ, ਖਡੂਰ ਤੱਕ ਇਹ ਰੇਟ ਅਲੱਗ ਬਣਿਆ ਜੀ।
ਜੀ। ਜੀ।
ਇਹ 85,10,000 ਬਣਿਆ।
ਹੂੰ।
ਛਪਾਰ, ਧੂਰਕੋਟ ਤੇ ਜੜਾਹਾਂ ਇਹ ਇੱਕ ਅਲੱਗ ਸੀਗੇ, ਇਹਨਾਂ ਨੂੰ ਹੋਇਆ 82 ਲੱਖ ਰੁਪਈਆ।
ਹੂੰ। ਜੀ। ਜੀ।
ਪਹਿਲਾਂ ਵੀ ਜਦੋਂ ਰੇਟ ਬਣਾਏ ਸੀਗੇ ਸਾਡਾ ਉਹਨਾਂ ਨਾਲੋਂ ਥੋੜ੍ਹਾ ਜਿਹਾ ਰੇਟ ਜ਼ਿਆਦਾ ਸੀਗਾ, ਉਹਨਾਂ ਦਾ ਘੱਟ ਸੀ।
ਜੀ।
ਤੇ ਉਹ ਤੋਂ ਬਾਅਦ 'ਚ ਹੁਣ ਵੀ ਉਸ ਹਿਸਾਬ ਨਾਲ ਸਾਨੂੰ 3 ਲੱਖ ਰੁਪਈਆ ਲਗਭਗ ਜ਼ਿਆਦਾ ਤੈਅ ਹੋਇਆ।
ਹੋ ਸਕਦਾ ਉਹਨਾਂ ਦੀ ਜ਼ਮੀਨ ਥੋੜੀ ਪਿੱਛੇ ਹੋਵੇ ਤੁਹਾਡੀ ਨਾਲ।
ਨਹੀਂ, ਉਹ ਕੋਈ ਫਰਕ ਨਹੀਂ ਸੀਗਾ ਜੀ।
ਜੀ।
ਜਿਵੇਂ ਕਲੈਕਟਰ ਰੇਟਾਂ ਨੂੰ ਲੈ ਕੇ ਇਹਨਾਂ ਨੇ ਰੇਟ ਬਣਾਏ ਆ, ਉਹ ਹੋ ਸਕਦਾ ਵੀ ਉੱਥੇ ਕਲੈਕਟਰ ਰੇਟ ਦਾ ਕੁਛ ਨਾ ਕੁਛ ਫਰਕ ਹੋਵੇ, ਕੁਛ ਘੱਟ ਹੋਵੇ, ਜਿਹਦੇ ਨਾਲ ਉਹਨਾਂ ਦਾ ਰੇਟ ਘੱਟ ਗਿਆ ਥੋੜ੍ਹਾ ਜਿਹਾ।
ਜੀ। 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 ਤੇ ਹੁਣ ਜਿਹੜੇ ਪਰਿਵਾਰ ਨੂੰ, ਤੁਹਾਡੇ ਪਿੰਡ ਦੇ ਪਰਿਵਾਰਾਂ ਨੂੰ ਹੈ ਨਾ ਇਹ ਰਕਮ ਸਰਕਾਰ ਦੇ ਰਹੀ ਹੈ, ਕਿ ਹੁਣ ਇਹ ਪਰਿਵਾਰ ਸੰਤੁਸ਼ਟ ਨੇ, ਖੁਸ਼ ਨੇ, ਬਾਗੋਬਾਗ ਨੇ?
ਹਾਂਜੀ, ਹੁਣ ਸੰਤੁਸ਼ਟ ਨੇ।
ਜੀ। ਤੇ ਆਪਾਂ ਜੇਕਰ ਗੱਲ ਕਰੀਏ ਹੈ ਨਾ joginder singh ugrahan ਦੀ, ਦੇਖੋ ਝੋਨਾ ਤਾਂ ਉਹਨਾਂ ਨੇ ਇੱਥੇ ਆਪ ਬੀਜਿਆ ਸੀ ਜਦੋਂ ਸਰਕਾਰ ਰਿਕੁਆਇਰ ਕਰ ਰਹੀ ਸੀ, ਪਰ ਅੱਜ ਜੇਕਰ ਗੱਲ ਕਰੀਏ ਤਾਂ ਆਲਮੋਸਟ ਜਿਹੜੇ ਕੋਟ ਆਗਾ ਦੇ ਕਿਸਾਨ ਨੇ ਉਹ ਜੁੜੇ ਹੋਏ ਨੇ ਡੱਲੇਵਾਲ ਜੀ ਦੀ ਜਥੇਬੰਦੀ ਦੇ ਨਾਲ।
ਹਾਂਜੀ,
ਤੇ ਕੀ ਕਾਰਨ ਹੈ ਕਿ ਕੋਟ ਆਗਾ ਵਾਲੇ ਉਗਰਾਹਾਂ ਜੀ ਤੋਂ ਝੋਨਾ ਬਿਜਾ ਗਏ ਤੇ ਅੱਜ ਜਿਹੜਾ ਗੱਲ ਕਰੀਏ ਸਾਰੀ ਹੈ ਨਾ ਕ੍ਰੈਡਿਟ ਹੈ ਡੱਲੇਵਾਲ ਜਥੇਬੰਦੀ ਨੂੰ ਮਿਲ ਰਹੀ ਹੈ?
ਉਹ ਸਾਡੀ ਅਗਵਾਈ ਬੜੇ ਤਕੜੇ ਹੋ ਕੇ ਕਰ ਰਹੇ ਸੀਗੇ ਔਰ ਅਸੀਂ ਵੀ ਸਹਿਯੋਗ ਪੂਰੇ ਤਕੜੇ ਹੋ ਕੇ ਦੇ ਰਹੇ ਸੀਗੇ।
ਜੀ।
ਉਹਦੇ 'ਚ ਕੁਛ ਮਤਭੇਦ ਹੋ ਗਏ ਜਿਨ੍ਹਾਂ ਦਾ ਚਲੋ ਆਪਾਂ ਜ਼ਿਆਦਾ ਹੁਣ ਜ਼ਿਕਰ ਨਹੀਂ ਕਰਨਾ ਚਾਹੀਦਾ ਵੀ ਕਾਰਨ ਕੀ ਸੀਗਾ ਉਹ ਹੋਣ ਦਾ, ਪਰ ਆਪਸ ਵਿੱਚ ਸਾਡਾ ਥੋੜ੍ਹਾ ਬਹੁਤ ਫਰਕ ਪੈ ਗਿਆ, ਤਾਂ ਜਿਹਦੇ ਨਾਲ ਸਾਡੇ ਚੋਂ ਕੁਛ ਆਗੂ ਸੀਗੇ ਜਿਹੜੇ ਉਹ ਇਹ ਕਹਿ ਰਹੇ ਸੀਗੇ ਵੀ ਡੱਲੇਵਾਲ ਸਾਹਿਬ ਆਪਾਂ ਨੂੰ ਸਹਿਯੋਗ ਦੇਣਾ ਚਾਹੁੰਦੇ ਆ, ਵੀ ਆਪਾਂ ਉਹਨਾਂ ਦੇ ਨਾਲ ਜੇ ਚੱਲੀਏ ਤਾਂ ਉਹ ਵੀ ਆਪਾਂ ਨੂੰ ਪੂਰਨ ਸਹਿਯੋਗ ਦੇਣਗੇ।
ਜੀ। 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 ਹੂੰ। ਜੀ।
ਔਰ ਡੱਲੇਵਾਲ ਸਾਹਿਬ ਨੇ ਸਹਿਯੋਗ ਦਿੱਤਾ ਵੀ ਆ, ਉਗਰਾਹਾਂ ਸਾਹਿਬ ਨੇ ਵੀ ਦਿੱਤਾ।
ਹੂੰ।
ਆਪਾਂ ਉਹਨਾਂ ਨੂੰ ਵੀ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਨਹੀਂ ਦਿੱਤਾ, ਉਹਨਾਂ ਨੇ ਵੀ ਸਹਿਯੋਗ ਦਿੱਤਾ।
ਜੀ। ਜੀ।
ਪਰ ਸਾਰੀ ਟੀਮ ਡੱਲੇਵਾਲ ਸਾਹਿਬ ਨਾਲ ਨਹੀਂ ਸੀਗੇ, ਕੁਝ ਟੀਮ ਸੀ ਜਿਹੜੇ ਆਪਣੇ ਛਪਾਰ ਵਗੈਰਾ ਜਿਹੜੇ ਧੂੜਕੋਟ ਪਿੰਡ ਪੈਂਦੇ ਆ, ਉਹ ਉਗਰਾਹਾਂ ਜਥੇਬੰਦੀ ਦੇ ਨਾਲ ਹੀ ਰਹੇ ਆ।
ਹੂੰ। ਜੀ।
ਬਿਕਰਜੀਤ ਸਿੰਘ ਕਾਲਖ ਸੀਗਾ ਜਿਹੜਾ ਕਿ ਰੋਡ ਸੰਘਰਸ਼ ਯੂਨੀਅਨ ਦਾ ਪ੍ਰਧਾਨ ਸੀਗੇ ਪੰਜਾਬ ਦੇ ਪੂਰੇ, ਤੇ ਉਹ ਵੀ ਉਗਰਾਹਾਂ ਜਥੇਬੰਦੀ ਦੇ ਵਿੱਚ ਹੀ ਰਹੇ ਆ।
ਜੀ
ਪਰ ਅਸੀਂ ਦੋਹੇ ਜਥੇਬੰਦੀਆਂ ਹੀ ਆਪਸ ਵਿੱਚ ਮਿਲ ਕੇ ਅਸੀਂ ਕੰਮ ਕਰਦੇ ਹਾਂ।
ਜੀ
ਅਸੀਂ ਉਹ ਜਥੇਬੰਦੀ ਚਾਹੇ ਕੋਈ ਵੀ ਹੋਵੇ, ਪਰ ਇਹ ਜਿਹੜਾ ਮਸਲਾ ਹੈ ਤਾਂ ਕਿਸਾਨਾਂ ਦਾ, ਉਹ ਵੀ ਕਿਸਾਨਾਂ ਦੀ ਸਪੋਰਟ ਦੇ ਵਿੱਚ ਸੀਗੇ, ਡੱਲੇਵਾਲ ਸਾਹਿਬ ਦੀ ਸਪੋਰਟ ਤੇ ਸੀਗੇ।
ਜੀ ਜੀ ਜੀ।
ਅਸੀਂ ਦੋਹਾਂ ਨੇ ਮਿਲ ਕੇ ਸਮਾਂ ਉਹ ਤੋਂ ਵੀ ਇੱਕ ਵਧੀਆ ਰਿਜ਼ਲਟ ਪ੍ਰਾਪਤ।
ਜੀ ਜਸਵੀਰ ਜੀ, ਮੈਨੂੰ ਤੁਹਾਡੀ ਮੀਟਿੰਗ ਨਾ ਉਗਰਾਹਾਂ ਜੀ ਦੀ ਅੱਜ ਵੀ ਯਾਦ ਹੈ। ਜਦੋਂ ਤੁਸੀਂ ਮੀਟਿੰਗ ਕਰ ਰਹੇ ਸੀ ਤਾਂ ਉਗਰਾਹਾਂ ਜੀ ਨੇ ਇੱਕ ਗੱਲ ਆਖੀ ਸੀ, ਕਹਿੰਦੇ ਸਰਕਾਰ ਤਾਂ ਕਿਸਾਨਾਂ ਨੂੰ 1 ਕਰੋੜ ਰੁਪਇਆ ਵੀ ਦੇਗੀ, ਜਿਹਦੇ ਲਈ ਪਰ ਸੰਘਰਸ਼ ਕਰਨਾ ਪਏਗਾ। ਪਰ ਕੀ ਕਾਰਨ ਹੈ ਕਿ ਇੰਨਾ ਲੰਬਾ ਸੰਘਰਸ਼ ਕਰਕੇ ਆਪਾਂ ਨੂੰ ਅੱਜ ਜਿਹੜਾ ਹੈਗਾ ਸਰਕਾਰ ਨੇ ਜਿਹੜੀ ਰਕਮ ਹੈਗੀ ਆ ਉਹ ਦਿੱਤੀ ਜੋ ਅਸੀਂ ਮੰਗਦੇ ਸੀ?
ਉਹ ਪੰਜਾਬ ਸਰਕਾਰ ਦੀ ਨੀਤ ਦੇ ਵਿੱਚ ਫਰਕ ਸੀਗਾ।
ਜੀ।
ਸੈਂਟਰ ਸਰਕਾਰ ਵੱਲੋਂ ਇਹ ਕਿਹਾ ਹੋਇਆ ਸੀਗਾ ਵੀ ਤੁਸੀਂ ਅਵਾਰਡ ਬਣਾਓ, ਜਿੰਨੇ ਅਵਾਰਡ ਬਣਾਓਗੇ ਉਹਦੇ ਮੁਤਾਬਕ ਤੁਹਾਨੂੰ ਰੇਟ ਦਿੱਤਾ ਜਾਊਗਾ।
ਜੀ।
ਉਹ ਪੰਜਾਬ ਸਰਕਾਰ ਨੇ ਬਣਾਉਣਾ ਸੀਗਾ ਜੀ। ਹੁਣ ਪੰਜਾਬ ਸਰਕਾਰ ਉਹ ਬਦਨਾਮ ਤਾਂ ਸੈਂਟਰ ਸਰਕਾਰ ਨੂੰ ਕਰ ਰਹੀ ਸੀ ਕਿ ਅੱਗੇ ਤੋਂ ਰੇਟ ਨਹੀਂ ਮਿਲ ਰਿਹਾ, ਪਰ ਫਿਰ ਜਦੋਂ ਵਾਰ-ਵਾਰ ਮੀਟਿੰਗਾਂ ਤੇ ਅਸੀਂ ਇਕੱਠੇ ਹੁੰਦੇ ਰਹੇ, ਸੈਂਟਰ ਸਰਕਾਰ ਦੇ ਨੁਮਾਇੰਦੇ ਵੀ ਸਾਡੇ ਨਾਲ ਬੈਠਦੇ ਸੀਗੇ, ਪੰਜਾਬ ਸਰਕਾਰ ਦੇ ਵੀ ਬੈਠਦੇ ਸੀਗੇ, ਉੱਥੋਂ ਖੁੱਲ੍ਹ ਕੇ ਇਹ ਗੱਲ ਸਾਹਮਣੇ ਆਈ ਕਿ ਸੈਂਟਰ ਸਰਕਾਰ ਰੇਟ ਦੇਣ ਨੂੰ ਤਿਆਰ ਆ, ਪਰ ਪੰਜਾਬ ਸਰਕਾਰ ਇਸ ਕਰਕੇ ਰੇਟ ਨਹੀਂ ਦੇ ਰਹੀ ਕਿਉਂਕਿ ਜਿੱਥੇ ਕਿਤੇ ਹੋਰ ਵੀ ਜ਼ਮੀਨ ਐਕਵਾਇਰ ਕਰਨਗੇ ਤਾਂ ਉਹਨਾਂ ਨੂੰ ਇਹਦੇ ਮੁਤਾਬਕ ਦੇਣਾ ਪਊਗਾ ਕਿ ਜਿਹੜੀ ਆਹ ਦਿੱਲੀ ਕਟੜਾ ਸੜਕ ਜਾ ਰਹੀ ਆ ਉਹਦਾ ਰੇਟ ਇੰਨਾ ਹੋਇਆ ਵੀ ਤੁਸੀਂ ਘੱਟ ਕਿਉਂ ਦੇਣਾ ਇਹਨਾਂ ਨੂੰ।
ਜੀ। ਹੂੰ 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 ਹੂੰ
ਆਪਦੇ ਲਾਲਚ ਦੇ ਮਾਰੇ ਸਰਕਾਰ ਨੇ ਸਾਨੂੰ ਖਰਾਬ ਕੀਤਾ। ਦੂਜਾ, ਜਿਹੜਾ ਸੈਂਟਰ ਵੱਲੋਂ ਪੈਸਾ ਆ ਰਿਹਾ ਸੀ ਉਹ ਪੰਜਾਬ ਸਰਕਾਰ ਹੀ ਹੜੱਪਣਾ ਚਾਹੁੰਦੀ ਸੀ ਵੀ ਅਸੀਂ ਇਹਦੇ ਚੋਂ ਪੈਸੇ ਰੱਖ ਕੇ ਅਸੀਂ ਕਹਿੰਦਾ ਕਿ ਸੜਕ ਕੱਢਣੀ ਕਿ ਸੜਕ ਤਾਂ ਇੰਨਾ ਰੇਟ ਹੀ ਮਿਲਦਾ, ਗਾਂਹ ਤੋਂ ਨਹੀਂ ਮਿਲ ਰਿਹਾ।
ਹੂੰ ਹੂੰ
ਉਹਨਾਂ ਦੀ ਬੇਈਮਾਨੀ ਕਰਕੇ ਇੰਨਾ ਲੰਮਾ ਗਿਆ
ਉਹਨਾਂ ਦੀ ਬੇਈਮਾਨੀ ਭਾਵ ਪੰਜਾਬ ਸਰਕਾਰ ਦੀ।
ਪੰਜਾਬ ਸਰਕਾਰ ਦੀ। ਪਹਿਲਾਂ ਕਾਂਗਰਸ ਸੀ, ਉਹਨੇ ਵੀ ਇਹੀ ਰੱਖਿਆ, ਉਹ ਤੋਂ ਬਾਅਦ 'ਚ ਫਿਰ ਆਪ ਸਰਕਾਰ ਆ ਗਈ।
ਤੇ ਹੁਣ ਜੀ ਜੀ
ਹੁਣ ਉਹ ਜਿਹੜੇ ਅਵਾਰਡ ਬਣਾਉਣੇ ਸੀ ਉਹ ਤਾਂ ਕਾਂਗਰਸ ਵੇਲੇ ਦੇ ਬਣੇ ਹੋਏ ਸੀਗੇ, ਕਾਂਗਰਸ ਨੇ ਸਹੀ ਨਹੀਂ ਬਣਾਏ, ਪਰ ਇਹਨਾਂ ਨੂੰ ਵੀ ਇਹ ਸੀ ਕਿ ਚਲੋ ਉਹਨਾਂ ਨੇ ਵੀ ਲੁੱਟਿਆ ਹੀ ਆ ਤਾਂ ਅਸੀਂ ਵੀ ਲੁੱਟ ਲਈਏ।
ਜੀ ਜੀ।
ਇਹਨਾਂ ਨੇ ਵੀ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ, ਪਰ ਜਦੋਂ ਹੁਣ ਕਿਸਾਨਾਂ ਨੇ ਆਪਣੀ ਜਿੱਦ ਨਹੀਂ ਛੱਡੀ, ਤਕੜੇ ਹੋ ਕੇ ਸੰਘਰਸ਼ ਲੜਦੇ ਰਹੇ, ਪਰ ਸੈਂਟਰ ਦਾ ਡੰਡਾ ਕੈੜਾ ਹੋਣ ਕਰਕੇ ਹੁਣ ਇਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਰੇਟ ਵਧਾਉਣਾ ਹੀ ਪੈਣਾ, ਹੋਰ ਕੋਈ ਹੱਲ ਨਹੀਂ।
ਹੂੰ ਆਪਾਂ ਹੁਣ ਗੱਲ ਕਰਦੇ ਹਾਂ ਨਾ ਵਿਰੋਧ ਦੀ। ਜਦੋਂ ਤਾਂ ਆਪਾਂ ਵਿਰੋਧ ਕਰਦੇ ਹੁੰਦੇ ਆ, ਕਿਉਂਕਿ ਤੁਸੀਂ ਵੀ ਹੈ ਨਾ ਉਸੇ ਲਾਈਨ ਵਿੱਚ ਆਉਂਦੇ ਹੋ, ਜਦੋਂ ਤਾਂ ਆਪਾਂ ਵਿਰੋਧ ਕਰਦੇ ਹੁੰਦੇ ਹਾਂ ਉਦੋਂ ਤਾਂ ਆਪਾਂ ਕਹਿੰਦੇ ਹੁੰਦੇ ਆ ਮੋਦੀ।
ਹਾਂਜੀ ਹਾਂਜੀ।
ਅੱਜ ਦੇਖੋ ਹੈ ਨਾ ਸਰਕਾਰ ਨੇ ਜਿਹੜੀ ਸੈਂਟਰ ਸਰਕਾਰ ਨੇ ਹੈ ਨਾ ਸਾਰਾ ਕੁਝ ਮੰਨ ਲਿਆ, ਤੇ ਅੱਜ ਆਪਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਕਹਿ ਰਹੇ, ਅੱਜ ਆਪਾਂ ਕਹਿ ਰਹੇ ਹਾਂ ਸੈਂਟਰ ਸਰਕਾਰ।
ਹਾਂਜੀ ਹਾਂਜੀ
ਤੇ ਹੁਣ ਤੁਸੀਂ ਇਹ ਚਾਨਣਾ ਪਾਓ ਕਿ ਤੁਸੀਂ ਕਹਿੰਦਾ ਡੰਡਾ ਸੈਂਟਰ ਸਰਕਾਰ ਦਾ ਡੰਡਾ ਕਿਹੜਾ, ਹੁਣ ਤੁਸੀਂ ਜਰਾ ਇਹ ਸਮਝਾਓ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਖਤਾਈਆਂ ਦੇ ਬਾਵਜੂਦ ਪੰਜਾਬ ਸਰਕਾਰ ਜਿਹੜੀ ਹੈ ਹੁਣ ਮਜਬੂਰ ਹੋ ਗਈ।
ਹਾਂਜੀ ਹਾਂਜੀ। ਮੋਦੀ ਸਰਕਾਰ ਨੇ ਜ਼ੋਰ ਲਾਇਆ ਜੀ। ਦੇਖੋ, ਜਿਹੜੀ ਆ ਕਈ ਗੱਲਾਂ ਦੇ ਵਿੱਚ ਨਾ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਆਉਂਦੇ, ਸੈਂਟਰ ਸਰਕਾਰ ਨਹੀਂ ਆਉਂਦੀ, ਜਿਹਦੇ ਵਿੱਚ ਮੇਨ ਨਰਿੰਦਰ ਮੋਦੀ ਜੀ ਆ ਰਹੇ ਆ।
ਜੀ। ਜੀ।
ਤੇ ਹੁਣ ਜਿਹੜਾ ਪਰ ਜ਼ਮੀਨਾਂ ਦਾ ਮਸਲਾ ਸੀਗਾ, ਉਹਦੇ 'ਚ ਆਪਾਂ ਤਾਂ ਇਹੀ ਸਮਝਾਂਗੇ ਵੀ ਉਹ ਇਮਾਨਦਾਰੀ ਨਾਲ ਕੰਮ ਕਰ ਰਹੇ ਸੀਗੇ, ਪੰਜਾਬ ਸਰਕਾਰ ਦੀ ਬੇਈਮਾਨੀ ਸੀ, ਉਸ ਕਰਕੇ ਪੰਜਾਬ ਸਰਕਾਰ ਨੂੰ ਬੇਈਮਾਨ ਕਹਿ ਰਹੇ ਹਾਂ।
ਹੂੰ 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 ਹੂੰ
ਕਈ ਗੱਲਾਂ ਇਦਾਂ ਦੀਆਂ ਵੀ ਹੁੰਦੀਆਂ, ਉਹ ਸੈਂਟਰ ਸਰਕਾਰ ਮੂੰਹ ਨਾਲ ਕੁਝ ਹੋਰ ਕਹਿ ਰਹੀ ਆ ਪਰ ਅੰਦਰੂਨੀ ਹੋਰ ਕਰ ਰਹੀ ਆ, ਉਦੋਂ ਸੈਂਟਰ ਸਰਕਾਰ ਨੂੰ ਵੀ ਫਿਰ ਬੇਈਮਾਨੀ ਦਾ ਦਰਜਾ ਹੀ ਦਿੰਦੇ ਆ।
ਹੂੰ ਹੂੰ
ਜਿਹੜਾ ਬੰਦਾ ਸਹੀ ਕੰਮ ਕਰਦਾ, ਹੁਣ ਜੇ ਅਸੀਂ ਮੋਦੀ ਦੇ ਦੁਸ਼ਮਣ ਹੀ ਹੋਈਏ ਤਾਂ ਅਸੀਂ ਅੱਜ ਵੀ ਕਹਿ ਸਕਦੇ ਹਾਂ ਵੀ ਉਹ ਰਲੀ ਮਿਲੀ ਚਾਲ ਸੀ ਇਹਨਾਂ ਦੀ, ਪਰ ਸਾਨੂੰ ਉਹ ਫਿਰ ਤੁਰ ਕੇ ਨਾਲ ਮੀਟਿੰਗਾਂ ਕਰਕੇ ਸਾਨੂੰ ਸਾਰੀ ਗੱਲ ਦਾ ਪਤਾ ਰਿਹਾ ਕਿ ਇਸ ਕੰਮ ਦੇ ਵਿੱਚ ਸੈਂਟਰ ਸਰਕਾਰ ਦੀ ਬੇਈਮਾਨੀ ਨਹੀਂ ਸੀ, ਇਹ ਸਿਰਫ ਪੰਜਾਬ ਸਰਕਾਰ ਦੀ ਸੀ।
ਹੂੰ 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 ਆਪਾਂ ਕਹਿ ਸਕਦੇ ਹਾਂ ਕਿ joginder singh ugrahan ਦੀ ਸਾਰੀ ਵਿਉਂਤਬੰਦੀ ਸਮਝਦੇ ਸੀ ਪੰਜਾਬ ਸਰਕਾਰ ਦੀ।
ਹਾਂਜੀ, ਉਹ ਸਮਝਦੇ ਸੀ ਸਰ।
ਔਰ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਰਦਾਰ joginder singh ugrahan ਨੇ ਜਿਸ ਤਰ੍ਹਾਂ ਆਪਣੀ ਅੜੀ ਰੱਖੀ, ਅੱਜ ਜੇਕਰ ਕੋਟ ਆਗਾ ਤੋਂ ਡੱਲੇਵਾਲ ਜਥੇਬੰਦੀ ਵਾਲੇ ਵੀਰਾਂ ਨੂੰ ਹੈ ਨਾ ਆਪਣੀ ਜ਼ਮੀਨ ਦਾ ਜੋ ਰੇਟ ਮਿਲਿਆ, ਤਾਂ ਇਹਦਾ ਸਾਰਾ ਕ੍ਰੈਡਿਟ ਜਿਹੜਾ ਜਾਂਦਾ ਤਾਂ ugrahan ਜਥੇਬੰਦੀ ਨੂੰ।
ਹਾਂਜੀ ਹਾਂਜੀ, ugrahan ਨੂੰ ਵੀ ਜਾਂਦਾ, ਪਰ ਉਹ ਜਿਹੜੀ ਕਮਾਂਡ ਬਾਅਦ ਚ ਡੱਲੇਵਾਲ ਸਾਹਿਬ ਨੇ ਵੀ ਸੰਭਾਲੀ ਆ ਔਰ ਉਹਨਾਂ ਸਰੇਰਾ, ਮੈਂ ਤਾਂ ਇਹੀ ਕਹੂੰਗਾ ਵੀ ਦੋਹਾਂ ਨੂੰ ਹੀ ਜਾਂਦਾ।
ਦੋਹਾਂ ਨੇ।
ਹਾਂਜੀ,
ਕਿਤੇ ਇੰਜ ਤਾਂ ਨਹੀਂ ugrahan ਜਥੇਬੰਦੀ ਨਾਲ ਵੀ ਉਹ ਕਾਮਰੇਡ ਨੇ, ਤਾਂ ਕਿਤੇ ਨਾ ਕਿਤੇ ਜਾ ਕੇ ਪਿੰਡ ਦੇ ਲੋਕ ਥੋੜਾ ਜਿਹਾ ਸੋਚਦੇ ਹੋਣ।
ਫਰਕ ਹੀ ਇੱਥੋਂ ਪਿਆ ਜੀ।
ਜੀ।
ਜਦੋਂ ਹੁਣ ਕਈ ਵਾਰੀ ਮੈਂ ਵੀ ਸਟੇਜ ਤੋਂ ਬੋਲਦਾ ਸੀਗਾ, ਜੇ ਉੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦਾ ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਐਲਰਜੀ ਸੀ ਉਹ ਗੱਲ ਤੋਂ, ਕਿਉਂਕਿ ਅਸੀਂ ਤਾਂ ਧਰਮ ਨੂੰ ਮੰਨਣਾ, ਧਰਮ ਤੋਂ ਪੈਸਾ ਤਾਂ ਉਸ ਕੀਮਤੀ ਨਹੀਂ ਰਖਾਉਂਦਾ ਜੋ ਅਸੀਂ ਧਰਮ ਨੂੰ ਮੰਨਦੇ ਹਾਂ।
ਹੂੰ ਓਕੇ ਜੀ
ਤੇ ਆਪੋ ਆਪਣੀ ਸੋਚ ਆ, ਬਹੁਤ ਬੰਦੇ ਇਹ ਚੀਜ਼ ਨੂੰ ਤਰਜੀਹ ਦਿੰਦੇ ਹੀ ਨਹੀਂ, ਉਹ ਸਿਰਫ ਪੈਸਾ ਮੁੱਖ ਰੱਖਦੇ ਆ।
ਜੀ। ਜੀ। ਜੀ।
ਪਰ ਅਸੀਂ ਉਹ ਬਈ ਚਾਹੇ ਸਾਡਾ ਨੁਕਸਾਨ ਵੀ ਹੋ ਜਾਵੇ, ਵੀ ਜਦ ਇਹ ਗੱਲ ਤੋਂ ਸਾਨੂੰ ਵਰਜਦੇ ਆ ਤਾਂ ਸਾਨੂੰ ਇਸ ਗੱਲ ਤੋਂ ਹੀ, ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ, ਪਰ ਤੁਸੀਂ ਹੁਣ ਪੁੱਛ ਲਿਆ ਫਿਰ ਮੈਨੂੰ ਦੱਸਣਾ ਪਿਆ ਵੀ ਅਸਲ ਕਾਰਨ ਇਹ ਸੀਗਾ ਵੀ ਉਹ ਗੱਲੀ ਬਾਤੀ ਤਾਂ ਇਹ ਕਹਿਣਗੇ ਅਸੀਂ ਕਿਸੇ ਨੂੰ ਰੋਕਦੇ ਨਹੀਂ ਕੋਈ ਗੁਰਦੁਆਰਾ ਜਾਵੇ, ਪਰ ਜਦੋਂ ਅਸੀਂ ਕਹਿੰਦੇ ਸੀਗੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਂ ਬੋਲੇ ਸੋ ਨਿਹਾਲ ਬੁਲਾਉਂਦੇ ਸੀ, ਤਾਂ ਉਹ ਸਾਨੂੰ ਇਹ ਕਹਿੰਦੇ ਸੀਗੇ ਕਿ ਇਸ ਚੀਜ਼ ਦੇ ਨਾਲ ਕਈ ਜਿਹੜੇ ਦੂਜੇ ਧਰਮ ਦੇ ਆ ਉਹਨਾਂ ਨੂੰ ਇਹ ਗੱਲ ਬੁਰੀ ਲੱਗੂਗੀ।
ਹੂੰ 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 ਜੀ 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 ਜੀ। ਜੀ। ਜੀ।
ਹੁਣ ਅਸੀਂ ਤਾਂ ਇਹ ਵੀ ਕਹਿੰਦੇ ਸੀ ਕਿ ਜੇ ਕੋਈ ਇੱਥੇ ਸਾਡੇ ਦੇ ਵਿੱਚ ਮੁਸਲਮਾਨ ਵੀਰ ਬੈਠਾ, ਉਹ ਆਪਣੀ ਭਾਸ਼ਾ ਦੇ ਵਿੱਚ ਫਤਿਹ ਬੁਲਾ ਸਕਦਾ, ਜੇ ਕੋਈ ਸਾਡਾ ਹਿੰਦੂ ਵੀਰ ਬੈਠਾ ਉਹ ਬੁਲਾ ਸਕਦਾ।
ਜੀ। ਜੀ। ਜੀ।
ਅਸੀਂ ਸਿੱਖ ਧਰਮ ਨੂੰ ਮੰਨਣ ਵਾਲੇ, ਅਸੀਂ ਸਿੱਖ ਧਰਮ ਨੂੰ ਲਾਗੂ ਰੱਖਾਂਗੇ ਹਰ ਜਿੱਥੇ ਵੀ ਹੈਗਾ, ਚਾਹੇ ਸਾਡਾ ਉਹਦੇ 'ਚ ਨੁਕਸਾਨ ਹੋਵੇ ਚਾਹੇ ਫਾਇਦਾ
ਜੀ। ਜੀ। ਬਿਲਕੁਲ। ਜੇਕਰ ਆਪਾਂ ਹੁਣ ਕਿਸਾਨ ਵੀਰਾਂ ਦੀ ਗੱਲ ਕਰੀਏ ਤਾਂ ਕਿਸਾਨ ਨੇ ਤਾਂ ਜਦੋਂ ਸਵੇਰੇ ਆਪਣੇ ਖੇਤਾਂ ਤੇ ਜਾਣ ਲਈ ਆਪਣੇ ਮੰਜੇ ਤੋਂ ਥੱਲੇ ਪੈਰ ਰੱਖਣਾ, ਉਹਨੇ ਤਾਂ ਵਾਹਿਗੁਰੂ ਕਹਿ ਕੇ ਰੱਖਣਾ ਹੈ ਨਾ, ਤੇ ਮਿਹਨਤ ਦੀ ਗੱਲ ਹੈ।
ਰੱਖਣਾ।
ਤੇ ਹੁਣ ਤੁਸੀਂ ਸਾਡੇ ਚੈਨਲ ਦੇ ਜ਼ਰੀਏ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਾਮਰੇਡ ਔਰ ਧਰਮ ਇਹ ਦੋਨੋਂ ਜਿਹੜੇ ਨੇ, ਜਦੋਂ ਕਿਸਾਨੀ ਜ਼ਮੀਨ ਦੀ ਗੱਲ ਆਉਂਦੀ ਹੈ ਉੱਥੇ ਇਹ ਏਕਤਾ ਦੇ ਨਾਲ ਚੱਲਣ, ਆਪਸ ਵਿੱਚ ਨਾ ਫਟਣ?
ਹਾਂਜੀ, ਇਹ ਕੋਸ਼ਿਸ਼ ਵੀ ਬਹੁਤ ਕੀਤੀ ਆ ਜੀ, ਬਹੁਤ ਕੋਸ਼ਿਸ਼ ਕੀਤੀ ਆ ਵੀ ਆਪਣੇ ਆਪਸ ਵਿੱਚ ਮਤਭੇਦ ਹੋ ਸਕਦੇ ਆ ਪਰ ਲੜਾਈ ਆਪਣੀ ਸਾਰੀ ਇੱਕ ਆ, ਵੀ ਆਪਾਂ ਮਿਲ ਕੇ ਚੱਲੀਏ।
ਜੀ। ਜੀ। ਹੂੰ
ਪਰ ਉਹ ਕੁਛ ਬੰਦੇ ਜੇ ਉਹ ਗੱਲ ਕਹਿੰਦੇ ਹੋਣ ਤਾਂ ਉਹ ਪਾਸ ਨਹੀਂ ਹੁੰਦੀ, ਜਦੋਂ ਕਿ ਬਹੁ ਗਿਣਤੀ ਹੋ ਜਾਂਦੀ ਆ ਵੀ ਨਹੀਂ ਆਹ ਤਾਂ ਸਾਨੂੰ ਸਵੀਕਾਰ ਹੀ ਨਹੀਂ, ਤਾਂ ਉਹ ਬਹੁ ਗਿਣਤੀ ਦੀ ਗੱਲ ਮੰਨਣੀ ਚਾਹੀਦੀ ਆ।
ਹੂੰ
ਚਾਹੇ ਆਪਾਂ ਨੂੰ ਸਹੀ ਲੱਗਦੀ ਆ ਜਾਂ ਗਲਤ ਲੱਗਦੀ ਆ। ਫਿਰ ਉਹਦੇ ਕਿਉਂਕਿ ਜਿਹੜਾ ਜਿੱਤ ਹੋਣੀ ਆ ਉਹ ਏਕੇ ਨਾਲ ਹੋਣੀ ਆ।
ਜੀ।
ਫਿਰ ਅਸੀਂ ਇਹ ਤਾਂ ਵੀ ਸਾਡਾ ਏਕਾ ਨਹੀਂ ਟੁੱਟਣਾ ਚਾਹੀਦਾ, ਅਸੀਂ ਇੱਕ ਹੋਣੇ ਚਾਹੀਦੇ ਆ। ਸਾਡੀ ਲੜਾਈ ਠੱਪ ਨਹੀਂ ਹੋਣੀ ਚਾਹੀਦੀ, ਲੜਾਈ ਚੱਲਦੀ ਰਹਿਣੀ ਚਾਹੀਦੀ ਆ, ਆਪਣੀ ਜਿੱਤ ਤਾਂ ਬਣਨੀ।
ਜੀ।
ਉਸ ਕਰਕੇ ਇਹੋ ਜਿਹੀਆਂ ਪ੍ਰੋਬਲਮਾਂ ਆ ਜਾਂਦੀਆਂ।
ਜੀ ਜਸਵੀਰ ਜੀ, ਤੁਸੀਂ ਸੰਯੁਕਤ ਮੋਰਚੇ ਤੋਂ ਲੈ ਕੇ ਅੱਜ ਤੱਕ ਹੈ ਨਾ ਆਲਮੋਸਟ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਮਿਲੇ ਹੋ ਤੇ ਉਹਨਾਂ ਵਰਕਰਾਂ ਨੂੰ ਵੀ ਮਿਲ ਰਹੇ ਹੋ, ਮਤਲਬ ਜਿਹਨੇ ਵੀ ਹੈ ਨਾ ਨਾਲ ਤੁਰ ਰਹੇ ਨੇ, ਕਿਉਂਕਿ ਹੁਣ 15 ਅਗਸਤ ਲੰਘੀ ਹੈ ਤੇ ਤੁਸੀਂ ਟਰੈਕਟਰ ਮਾਰਚ ਨਿਕਾਲਿਆ ਸੀ। ਲੇਕਿਨ ਆਪਾਂ ਜੇਕਰ ਅੱਜ ਦੀ ਗੱਲ ਕਰੀਏ, ਪਹਿਲਾਂ ਤਾਂ ਇੱਕਾ ਦੁੱਕਾ ਜਥੇਬੰਦੀਆਂ ਦਾ ਨਾਮ ਆਉਂਦਾ ਸੀ, ਪਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕਿ ਇੱਟ ਚੁੱਕੇ ਤੇ ਜਥੇਬੰਦੀ ਆਪਾਂ ਨੂੰ ਸਾਹਮਣੇ ਆ ਰਹੀ ਹੈ। ਕੀ ਕਾਰਨ ਹੈ ਕਿ ਜਿਹੜੀਆਂ ਜਥੇਬੰਦੀਆਂ ਇਹ ਇੱਕ ਝੰਡੇ ਥੱਲੇ ਇਕੱਠੀਆਂ ਹੋ ਕੇ ਨਹੀਂ ਕੰਮ ਕਰਦੀਆਂ ਆਪਸ 'ਚ? ਇਹਨਾਂ ਦਾ ਸੰਯੁਕਤ ਮੋਰਚੇ ਤੋਂ ਅੱਜ ਤੱਕ ਜੇਕਰ ਦੇਖੀਏ ਇਸ ਤਰ੍ਹਾਂ ਹੋਣ ਦੀ ਬਜਾਏ ਇਹ ਬਹੁਤ ਦੂਰ ਗੈਪ ਪੈ ਗਿਆ ਇਹਨਾਂ ਦਾ।
ਸਾਨੂੰ ਇਹ ਚੀਜ਼ ਦਾ ਬੜਾ ਵੱਡਾ ਦੁੱਖ ਹੈ ਜੀ, ਕਿਉਂਕਿ ਜਥੇਬੰਦੀਆਂ ਦਾ ਏਕਾ ਤਾਂ ਹੋ ਸਕਦਾ ਜੇ ਉਹ ਆਪਣੀ ਹਉਮੈ ਛੱਡਣ।
ਜੀ।
ਹਰ ਬੰਦੇ ਨੂੰ ਇਹ ਲੱਗਦਾ ਕਿ ਮੈਂ ਸਹੀ ਆ, ਫਲਾਨਾ ਗਲਤ ਆ। ਜਦੋਂ ਕਿ ਲੜਾਈ ਉਹ ਵੀ ਸਾਰੀ ਲੋਕਾਂ ਦੀ ਲੜਦੇ ਆ, ਕੋਈ ਵੀ ਜਥੇਬੰਦੀ ਆ, ਹਰ ਜਥੇਬੰਦੀ ਲੋਕਾਂ ਦੀ ਲੜਾਈ ਲੜ ਰਹੀ ਆ।
ਜੀ।
ਫਿਰ ਉਹ ਲੜਦਿਆਂ ਤੇ ਜਦੋਂ ਲੋਕ ਉਹਨੂੰ ਸਹਿਯੋਗ ਦਿੰਦੇ ਆ ਤਾਂ ਉਹਨਾਂ ਨੂੰ ਇਹ ਭੁਲੇਖਾ ਪੈ ਜਾਂਦਾ ਕਿ ਸਿਰਫ ਮੈਂ ਸਹੀ ਆ, ਮੈਨੂੰ ਤਾਂ ਕਰਕੇ ਸਹਿਯੋਗ ਦੇ ਰਹੇ ਆ।
ਜੀ।
ਜਦੋਂ ਕਿ ਲੋਕ ਆਪਾਂ ਨੂੰ ਜਿਹੜਾ ਘਾਟਾ ਪੈ ਰਿਹਾ ਹੁੰਦਾ, ਉਹ ਘਾਟੇ ਨੂੰ ਰੋਕਣ ਦੀ ਖਾਤਰ ਉਹਨਾਂ ਨੂੰ ਸਹਿਯੋਗ ਦਿੰਦੇ ਆ। ਸ਼ਾਇਦ ਸਰਕਾਰਾਂ ਸਾਡੀ ਬਾਂਹ ਨਹੀਂ ਫੜਦੀਆਂ, ਅਸੀਂ ਜਥੇਬੰਦੀਆਂ ਦੇ ਨਾਲ ਜੁੜੀਏ ਤਾਂ ਕਿ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਉਹ ਨਾ ਹੋਵੇ।
ਜੀ।
ਜਦੋਂ ਲੋਕ ਜੁੜ ਜਾਂਦੇ ਆ ਤਾਂ ਉਹ ਇਸ ਭੁਲੇਖੇ 'ਚ ਆ ਜਾਂਦਾ ਵੀ ਸਿਰਫ ਜਿਹੜੀ ਯੋਗਤਾ ਉਹ ਸਿਰਫ ਸਾਡੇ 'ਚ ਹੀ ਆ, ਉਹ ਜਥੇਬੰਦੀ ਮਾੜੀ ਆ।
ਜੀ।
ਹੁਣ ਮੈਂ ਸਟੇਜ ਤੋਂ ਵੀ ਇਹ ਗੱਲ ਦਾ ਪ੍ਰਚਾਰ ਕਰਦਾ, ਜਿਹਦੇ ਸਾਡੇ ਇੱਥੇ ਸਿੱਧੂਪੁਰ ਜਥੇਬੰਦੀਆਂ ਕਿਲਾਪੁਰ ਰਾਏਪੁਰ ਜਦੋਂ ਰੇਲਾਂ ਰੋਕਣ ਦਾ ਸੱਦਾ ਮਿਲਿਆ ਸੀ, ਤਾਂ ਉੱਥੇ ਆਪਣੇ ਸਿੱਧੂਪੁਰ ਜਥੇਬੰਦੀਆਂ ਵੀ ਇਹ ਕਿਹਾ ਗਿਆ ਕਿ ਪਹਿਲਾਂ ਮੋਰਚਾ ਲੱਗਿਆ ਸੀਗਾ, ਉੱਥੇ ਕੁਝ ਕਿਸਾਨ ਜਥੇਬੰਦੀ ਦੇ ਆਗੂ ਮੋਰਚਾ ਵੇਚ ਆਏ।
ਜੀ।
ਜਦੋਂ ਕਿ ਇਹ ਬਹੁਤ ਹੀ ਘਟੀਆ ਗੱਲ ਆ ਜਦੋਂ ਆਪਾਂ ਇੱਕ ਦੂਜੇ ਨੂੰ ਨਿੰਦਦੇ ਆ। ਜੇ ਅੱਜ ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਉਹ ਮੋਰਚਾ ਵੇਚ ਆਏ, ਤਾਂ ਆਪਣੇ ਤੇ ਵੀ ਉਹ ਦੂਸ਼ਣ ਲੱਗਣਾ, ਆਪਣੇ ਕੋਲੇ ਕਿਹੜੀ ਮੋਹਰ ਲੱਗੀ ਹੋਈ ਹੈ ਵੀ ਜਿਹੜਾ ਆਪਾਂ ਇਹ ਕੁਝ ਨਹੀਂ ਕਰਾਂਗੇ।
ਜੀ।
ਉਹਦੇ ਕਰਕੇ ਲੋਕਾਂ ਦਾ ਸਹਿਯੋਗ ਘਟਦਾ ਜਥੇਬੰਦੀਆਂ ਨਾਲੋਂ, ਜਿੰਨਾ ਪਹਿਲਾਂ ਸੀਗਾ ਉਦੋਂ ਘਟ ਰਿਹਾ ਲੋਕਾਂ ਦਾ। ਇਸ ਕਰਕੇ ਇਹ ਜੇ ਆਪਸ ਵਿੱਚ ਇੱਕ ਹੋ ਕੇ ਇੱਕ ਦੂਜੇ ਨੂੰ ਮਾੜੇ ਨਾ ਕਹਿਣ, ਸਿਰਫ ਮਤਭੇਦ ਹੋ ਸਕਦੇ ਆ ਉਹਨਾਂ ਦੇ, ਪਰ ਇੱਕ ਦੂਜੇ ਦੇ ਖਿਲਾਫ ਨਾ ਬੋਲਣ ਤਾਂ ਲੋਕ ਇਹਨਾਂ ਨਾਲ ਪਹਿਲਾਂ ਨਾਲੋਂ ਦੁੱਗਣੇ ਜੁੜਨਗੇ।
ਹੂੰ।